ਪਾਰਲਰ 'ਚ ਕੰਮ ਕਰਦੀ ਛੱਬੀ ਸਾਲਾ ਕੁੜੀ ਲਾਪਤਾ ਹੋ ਗਈ ਹੈ। ਪਾਰਲਰ 'ਚ ਕੰਮ ਕਰਨ ਤੋਂ ਬਾਅਦ ਘਰ ਜਾ ਰਹੀ ਸੀ, ਪਰ ਰਸਤੇ 'ਚ ਅਚਾਨਕ ਗਾਇਬ ਹੋ ਜਾਂਦੀ ਹੈ। ਵੀਡੀਓ ਸ਼ੇਅਰ ਕਰ ਤੁਸੀਂ ਵੀ ਪਰਿਵਾਰ ਦੀ ਮਦਦ ਜ਼ਰੂਰ ਕਰਨਾ ਤਾਂ ਜੋ ਇਸ ਕੁੜੀ ਦਾ ਪਤਾ ਲੱਗ ਸਕੇ। ਛੱਬੀ ਸਾਲਾਂ ਕੁੜੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਈ ਹੈ। ਜਾਣਕਾਰੀ ਅਨੁਸਾਰ ਸੋਨਾਲੀ ਨਾਂ ਦੀ ਲੜਕੀ ਸੈਲੂਨ ਦੇ ਵਿੱਚ ਕੰਮ ਕਰਦੀ ਸੀ। ਸੈਲੂਨ ਦੇ ਵਿੱਚ ਕੰਮ ਕਰਨ ਉਪਰੰਤ ਸ਼ਾਮ ਨੂੰ ਆਪਣੇ ਘਰ ਜਾ ਰਹੀ ਸੀ, ਪਰ ਰਾਹ ਦੇ ਵਿੱਚੋਂ ਸੋਨਾਲੀ ਗਾਇਬ ਹੋ ਜਾਂਦੀ ਹੈ। ਸੋਨਾਲੀ ਦੀ ਭੈਣ ਸੋਨਮ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸੋਲਾਂ ਅਪ੍ਰੈਲ ਦੀ ਸ਼ਾਮ ਕਰੀਬ ਸਾਢੇ ਸੱਤ ਵਜੇ ਸੋਨਾਲੀ ਛੇਹਰਟਾ ਬਾਜ਼ਾਰ ਸਥਿਤ ਆਪਣੇ ਸੈਲੂਨ ਤੋਂ ਘਰ ਵਾਪਸ ਆ ਰਹੀ ਸੀ, ਪਰ ਉਹ ਘਰ ਨਹੀਂ ਪਹੁੰਚੀ। ਉਹਨਾਂ ਕਾਫੀ ਦੇਰ ਤੱਕ ਸੋਨਾਲੀ ਦਾ ਘਰ ਆਉਣ ਦਾ ਇੰਤਜ਼ਾਰ ਕੀਤਾ, ਪਰ ਜਦੋਂ ਸੋਨਾਲੀ ਘਰ ਨਾ ਆਈ ਤਾਂ ਫਿਰ ਉਹਨਾਂ ਨੇ ਦੁਕਾਨ ਤੇ ਜਾ ਕੇ ਪੁੱਛਿਆ ਤਾਂ ਪਤਾ ਲੱਗਿਆ ਕਿ ਕੁੜੀ ਤਾਂ ਸੈਲੂਨ ਤੋਂ ਘਰ ਵਾਪਸ ਜਾ ਚੁੱਕੀ ਹੈ, ਪਰ ਉਹ ਘਰ ਨਹੀਂ ਸੀ ਪਹੁੰਚੀ।
ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੂਨ ਦਾ ਕੰਮ ਕਰਦੀ ਹੈ। ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ ਸਾਢੇ ਸੱਤ ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ 'ਤੇ ਉਹ ਘਰ ਆਉਣ ਡਈ ਸੀ ਤੇ ਛਾਟੇ ਬਾਜ਼ਾਰ ਦੇ ਵਿੱਚ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆਹ ਕਹਿੰਦੇ ਹਾਂ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ ਨੂੰ?
ਅੱਜ ਪੰਜ ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਾਲੇ ਤੱਕ ਕੁਛ ਵੀ ਨਹੀਂ ਹੋਇਆ।
ਸੀਸੀਟੀਵੀ ਵਿੱਚ ਕੀ ਹੈ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੂਨ 'ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨੋਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਛ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵਾਲੇ ਨੇ ਹਾਲੇ ਤੱਕ ਤੇ ਸਰ ਪੰਜ ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਪੰਜ ਦਿਨ ਜਾਂਦੇ ਹਾਂ, ਬਸ ਇੱਧਰ ਉੱਧਰ ਘੁੰਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ। ਉਹਨਾਂ ਨੇ ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਫੋਟੋ ਵਗੈਰਾ ਥਾਣੇ 'ਚ ਮੋਬਾਈਲ ਵਿੱਚ ਭੇਜੀਆਂ ਫੋਟੋ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਆ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਡਈ ਸਾਨੂੰ। ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੂਨ 'ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜ੍ਹੀ ਜਿਹੀ ਅਣਬਣ ਹੋ ਗਈ ਸੀ ਭੈਣ ਦੇ ਵਿੱਚ।
ਪਾਰਟਨਰ ਨੇ ਕਿ ਕੌਣ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ, ਤੇ ਜਦੋਂ ਇਹਨੇ ਸੋਨਾਲੀ ਨੇ ਸਲੂਨ ਖੋਲ੍ਹਿਆ ਤੇ ਥੋੜ੍ਹੇ ਬਹੁਤੇ ਪੈਸੇ ਉਹਨੇ ਵੀ ਚੱਲ ਪੰਜ ਦਸ ਹਜ਼ਾਰ ਰੁਪਇਆ ਸਾਨੂੰ ਦੇਤਾ ਸੀ ਕੁੜੀ ਨੂੰ ਸਲੂਨ ਖੋਲ੍ਹਣ ਵਾਸਤੇ। ਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਹਾਂ, ਸਲੂਨ ਚਲਾਉਂਦੀ ਹਾਂ, ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਤੇ ਮੇਰੀ ਭੈਣ ਦੇ ਵਿੱਚ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ।
ਧਮਕੀ ਦੇ ਗਈ।
ਹਾਂਜੀ, ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਅਤਾ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਸੇ ਤੇ ਸ਼ੱਕ ਹੋਵੇ ਕਿਤੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਕੋਈ ਲਾਸਟ ਫੋਨ ਵਗੈਰਾ ਕਿਤੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ। ਹਾਂਜੀ, ਉਹ ਕੁੜੀ ਦੇ ਉਨ- ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ। ਇੱਕ ਛੱਤੀ ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ, ਲਾਸਟ ਵਾਲਾ ਫੋਨ, ਉਹ ਤੇ ਉਨੱਤੀ ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਕਰ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਛ ਨਹੀਂ ਮੰਗਦੇ। ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ। ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਸੋਨਾਲੀ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਅੱਗੇ ਦੱਸਿਆ ਕਿ ਨਜ਼ਦੀਕੀ ਲੱਗੇ ਸੀਸੀਟੀਵੀ ਕੈਮਰੇ ਵੀ ਉਹਨਾਂ ਦੇ ਕੋਲੋਂ ਖੰਗਾਲੇ ਗਏ, ਜਿਸ ਦੇ ਵਿੱਚ ਪਤਾ ਲੱਗਿਆ ਕਿ ਸੋਨਾਲੀ ਪੈਦਲ ਜਾ ਰਹੀ ਹੈ, ਪਰ ਉਸ ਤੋਂ ਬਾਅਦ ਉਸ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਉਹਨਾਂ ਕਿਹਾ ਕਿ ਇਸ ਬਾਬਤ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਵੀ ਸੋਨਾਲੀ ਦੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਮਨੋਜ ਜੀ।
ਤੇ ਜਿਹੜੀ ਲੜਕੀ ਗਈ ਹੈ, ਤੁਹਾਡੀ ਕੀ ਲੱਗਦੀ ਹੈ?
ਮੇਰੇ ਭੂਆ ਦੀ ਬੇਟੀ ਜੀ।
ਕੀ ਨਾਂ ਕੀ ਹੈ ਤੇ ਕਦੋਂ ਘਰੋਂ ਗਈ ਹੈ?
ਇਹ ਬੁੱਧਵਾਰ ਗਈ ਜੀ, ਸ਼ਾਮੀ ਸਾਢੇ ਸੱਤ ਵਜੇ ਤੋਂ ਬਾਅਦ ਗਈ ਜੀ।
ਹੂੰ।
ਹਾਂਜੀ, ਸੋਨਾਲੀ ਨਾਮ ਜੀ ਇਹਦਾ।
ਠੀਕ ਹੈ, ਕੰਮ ਕੀ ਕਰਦੇ?
ਇਹਨਾਂ ਦਾ ਆਪਣਾ ਸਲੂਨ ਆ ਛੇਹਰਟੇ ਬਾਜ਼ਾਰ 'ਚ।
ਇਹ ਘਰੋਂ ਕਿੱਥੇ ਗਏ ਸੀ, ਕੋਈ ਦੱਸ ਕੇ ਗਈ, ਕੋਈ ਪਤਾ ਲੱਗਾ ਕੋਈ ਫਿਰ?
ਇਹ ਰੂਟੀਨ ਵਾਈਜ਼ ਜਿਵੇਂ ਸਲੂਨ 'ਤੇ ਜਾਂਦੀ ਉਸ ਤਰ੍ਹਾਂ ਗਈ ਆ, ਬਸ ਸ਼ਾਮੀ ਵਾਪਸ ਨਹੀਂ ਆਈ। ਜਿਹੜੇ ਟਾਈਮ 'ਤੇ ਵਾਪਸ ਆਉਣਾ ਹੁੰਦਾ, ਉਹ ਟਾਈਮ 'ਤੇ ਵਾਪਸ ਨਹੀਂ ਆਈ।
ਹਾਂਜੀ, ਵਾਪਸ ਨਹੀਂ ਆਏ।
ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਆ, ਪਰ ਨੰਬਰ ਬੰਦ ਆ।
ਅੱਜ ਕਿੰਨੇ ਦਿਨ ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਪੰਜਵਾਂ ਦਿਨ ਜੀ।
ਅੱਜ ਪੰਜਵਾਂ ਦਿਨ ਹੈ।
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਉਹਨਾਂ ਨੇ ਲਿਖੇ ਹੋਏ ਆ ਨਾਂ ਨੂੰ ਜੇ, ਕਹਿੰਦੇ ਵੀ ਕੋਈ ਨਹੀਂ ਕਰ ਰਹੇ ਆ। ਉਹਨਾਂ ਨੇ ਅੱਜ ਕੈਮਰੇ ਕੂਮਰੇ ਜੇ ਵੀ ਚੈੱਕ ਕੀਤੇ, ਡਿਟੇਲਾਂ ਡਟੂਲਾਂ ਕਢਾਈਆਂ, ਕਹਿੰਦੇ ਕੋਈ ਨਹੀਂ ਸਾਨੂੰ ਦਿਓ ਸਮਾਂ ਹੀ ਕਰ ਰਹੇ ਆ। ਪਰ ਅਸੀਂ ਰੋਜ਼ ਜਾਂਦੇ ਹਾਂ, ਕੋਈ ਸਾਨੂੰ ਦੱਸਿਆ ਨਹੀਂ ਹਾਲੇ ਤੱਕ, ਕੋਈ ਮਾੜਾ ਮੋਟਾ ਕੋਈ ਇੱਕ ਪਰਸੈਂਟ ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆ ਇਹ ਆ, ਕੋਈ ਗੱਲਬਾਤ ਕੁਝ ਨਹੀਂ ਆ। ਆਪਾਂ ਰੋਜ਼ ਜਾਂਦੇ ਹਾਂ, ਰੋਜ਼ ਆ ਜਾਂਦੇ ਜਾ ਕੇ।
ਸੀਸੀਟੀਵੀ ਕੀ ਆਇਆ?
ਸੀ ਸੀ ਟੀ ਵੀ ਦੇ ਵਿੱਚ ਛੇਹਰਟੇ ਬਾਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ, ਇਕੱਲੀ ਜਾ ਰਹੀ ਆ, ਬਟ ਉਸ ਤੋਂ ਅੱਗੇ ਛੇਹਰਟੇ ਚੌਂਕ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਹੈਗੀ, ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ। ਉਹ ਇਹਨਾਂ ਨੇ ਵੀ ਚੈੱਕ ਕਰਾਇਆ, ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ।
ਅੱਜ ਪੰਜ ਦਿਨ ਹੋ ਗਏ ਆ, ਕਿਸੇ ਕੋਈ ਫੋਨ, ਕੋਈ ਰਿਸ਼ਤੇਦਾਰ ਘਰ ਦਾ ਕੋਈ ਮੈਸੇਜ ਆਇਆ ਹੋਵੇ?
ਨਾ ਨਾ, ਨਹੀਂ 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 ਸਰ, ਕੋਈ ਫੋਨ ਮੈਸੇਜ ਨਹੀਂ ਆਇਆ।
ਫੋਨ ਔਨ ਨਹੀਂ ਆਇਆ ਉਹਦਾ?
ਨਹੀਂ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਿ ਸਾਨੂੰ ਬਸ ਇੰਨਾ ਪਤਾ ਲੱਗ ਜੇ ਵੀ ਸਾਡੀ ਕੁੜੀ ਕਿੱਥੇ ਆ।
ਸਾਨੂੰ ਸਾਡੀ ਕੁੜੀ ਲੱਭ ਦਿਓ ਜਿੰਨੀ ਛੇਤੀ ਹੋ ਸਕਦਾ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਪਤਾ ਲੱਗ ਜੇ ਸਾਡੀ ਕੁੜੀ ਕਿੱਥੇ ਹੈ।
ਇਸ ਮੌਕੇ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਸੋਨਾਲੀ ਦਾ ਪਤਾ ਲਗਾਇਆ ਜਾਵੇਗਾ। ਉਸ ਦੀ ਭਾਲ ਲਗਾਤਾਰ ਹੀ ਕੀਤੀ ਜਾ ਰਹੀ ਹੈ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਕਵ ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇੱਦਾਂ ਦੀ ਗੱਲ ਹੋਈ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ? ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਉੱਥੇ ਵੈਰੀਫਾਈ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਅਗਰ ਜੇ ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ ਦਰਜ।
ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਸੋਨਾਲੀ ਨਜ਼ਰ ਆ ਰਹੀ ਹੈ, ਜੋ ਕਿ ਸੈਲੂਨ ਤੋਂ ਬਾਹਰ ਨਿਕਲੀ ਹੈ ਅਤੇ ਪੈਦਲ ਜਾ ਰਹੀ ਹੈ, ਪਰ ਰਾਹ ਦੇ ਵਿੱਚੋਂ ਸੋਨਾਲੀ ਗਾਇਬ ਹੋ ਜਾਂਦੀ ਹੈ ਤੇ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਪਰਿਵਾਰ ਦੀ ਮਦਦ ਕਰਨਾ ਤਾਂ ਜੋ ਸੋਨਾਲੀ ਦਾ ਕੁਝ ਪਤਾ ਲੱਗ ਸਕੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਪੁਲਿਸ ਥਾਣਾ ਛੇਹਰਟਾ ਦੇ ਅਧੀਨ ਆਉਂਦੇ ਇਲਾਕੇ ਆਜ਼ਾਦ ਰੋਡ ਰੈਗਰਪੁਰਾ ਤੋਂ ਛੱਬੀ ਸਾਲਾ ਕੁੜੀ ਭੇਤਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਈ ਹੈ। ਪਰਿਵਾਰਕ ਮੈਂਬਰ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਅਤੇ ਪੁਲਿਸ ਸਣੇ ਪਰਿਵਾਰ ਵੀ ਲਗਾਤਾਰ ਹੀ ਸੋਨਾਲੀ ਦੀ ਭਾਲ ਕਰ ਰਿਹਾ ਹੈ। News desk report, live Punjabi T V.